ਇਹ ਪਿੰਡ ਕੰਡਿਆਲ ਆ ਜੀ। ਆਹ ਇੱਕ ਬਜ਼ੁਰਗ ਆਏ ਆ, ਇਹਨਾਂ ਨੂੰ ਪੁੱਛਦਾ ਜੀ, ਇਹਨਾਂ ਨੂੰ ਇੱਥੋਂ ਦਾ ਲੱਗ ਜੇ ਪਤਾ। ਮਾਮਾ ਜੀ, ਸਤਿ ਸ਼੍ਰੀ ਅਕਾਲ ਜੀ।
ਨਹੀਂ, ਦਿਮਾਗ 'ਚ।
ਇਹ ਪਿੰਡ ਹਾਂਜੀ।
ਇਹ ਪਿੰਡ ਸਨ 52 ਚ ਲਾਇਲਪੁਰੀਆਂ ਨੂੰ ਅਲਾਟ ਹੋਇਆ ਸੀ।
ਲਾਇਲਪੁਰ ਇਹ ਲਾਟ ਹੋਇਆ ਇਹ?
ਹਾਂ। ਪਹਿਲਾਂ ਇੱਥੇ ਮੰਜੀ ਤੋੜ ਦੇ ਪਿੰਡ ਦੇ ਲੋਕੀ ਰਹਿੰਦੇ ਸੀ।
ਇਹ ਪਿੰਡ ਨਹੀਂ, ਇਹ ਪਿੰਡ ਦੇ ਜਿਹੜੇ ਬਹੁਤੇ ਇੱਥੇ ਕਿਹੜੀ ਕਿਹੜੀ ਵਸੋਂ ਸੀ ਸੰਨ 47 ਤੋਂ ਪਹਿਲਾਂ?
ਉਹ 47 ਤੋਂ ਪਹਿਲਾਂ ਸਾਰੇ ਮੁਸਲਮਾਨ ਸੀ ਇੱਥੇ।
ਇੱਥੇ?
ਹਾਂ, ਇਹ ਪੂਰਾ ਪਿੰਡ ਮੁਸਲਮਾਨਾਂ ਦਾ ਹੈ।
ਅੱਛਾ।
ਤੇ ਇੱਥੇ ਕੋਈ ਨਹੀਂ ਸੀ ਆਪਣਾ ਬੰਦਾ।
ਅੱਛਾ, ਤੇ ਇਹ ਜਦੋਂ ਤੁਹਾਡੇ ਪਰਿਵਾਰ ਉਧਰੋਂ ਆਏ ਨੇ ਫਿਰ?
ਉਧਰੋਂ ਆਏ, ਮੰਜੀ ਤੋੜ ਪਿੰਡ ਸੀ ਜਿਹੜਾ ਡੇਰੇ ਬਾਬੇ ਨਾਨਕ ਤੋਂ 10 ਕਿਲੋਮੀਟਰ ਪਰੇ।
ਅੱਛਾ, ਤੁਹਾਡੇ ਪਿੰਡ ਸਾਰੇ ਜਿਹੜੇ ਜਿੰਨੇ ਸਰਦਾਰ ਨੇ ਸਾਰੇ ਉਹ ਇੱਥੇ ਆਣ ਕੇ ਵਸੇ ਨੇ?
ਇੱਥੇ ਵਸੇ।
ਅੱਛਾ, ਇੱਥੇ ਕੋਈ ਕ੍ਰਿਸਚਨ ਬਰਾਦਰੀ ਜਾਂ ਕੋਈ ਇਹੋ ਜਿਹਾ ਬਜ਼ੁਰਗ ਹੈਗਾ ਜਿਹੜਾ ਸੰਨ 47 ਵੇਲੇ ਜਾਣਦਾ ਹੋਵੇ, ਕੋਈ ਬਜ਼ੁਰਗ?
ਨਾ, ਕ੍ਰਿਸਚਨ ਉਰੋਂ ਵਾਲੇ ਜਿਹੜੇ ਬੁੱਢੇ ਸੀ, ਉਹ ਸਭ ਮਰ ਮੁਰ ਗਏ।
ਅੱਛਾ।
ਹੁਣ ਨਹੀਂ ਹੈਗਾ ਕੋਈ।
ਕੋਈ ਬੰਦਾ ਨਹੀਂ ਇੱਥੋਂ ਦਾ ਜਾਣਦਾ ਜਿਹੜਾ ਬੰਦਾ ਜਾਣ ਸਕੇ?
ਨਹੀਂ, ਇੱਥੇ ਕੋਈ ਨਹੀਂ ਮਿਲਿਆ।
ਕੋਈ ਸੁਣਿਆ ਵੀ ਹੋਵੇ ਇੱਥੇ ਕੋਈ ਜਿਹੜੇ ਵੱਡੇ ਇੱਥੇ ਮੁਸਲਮਾਨ?
ਨਹੀਂ, ਉਹ ਹੈਗੇ ਈਸਾਈ ਜਿਹੜੇ ਇੱਥੇ ਰਹਿੰਦੇ ਸੀ ਪਹਿਲਾਂ, ਉਹ ਮਰ ਮੁਰ ਗਏ, ਹੁਣ ਤਾਂ ਉਹਨਾਂ ਦੇ ਪੋਤਰੇ ਨੇਗਾ।
ਆਹੋ। ਮਤਲਬ ਬਜ਼ੁਰਗ ਕੋਈ ਨਹੀਂ ਹੈਗਾ ਜਿਹੜਾ?
ਬਜ਼ੁਰਗ ਹੈ ਨਹੀਂ ਕੋਈ।
ਕੋਈ
ਹੈ ਮਾਤਾ ਵੀ ਕੋਈ ਨਹੀਂ।
ਅੱਛਾ, ਕੋਈ ਇੱਥੇ ਕੋਈ ਦਰਬਾਰ ਹੋਵੇ ਉਹਨਾਂ ਦੀ, ਜਿੱਦਾਂ ਕਬਰ ਹੁੰਦੀ ਹੈ ਜਾਂ ਉਹਨਾਂ ਦੀ ਕੋਈ ਮੁਸਲਮਾਨਾਂ ਦੇ ਹੁੰਦੇ ਨਹੀਂ ਉਹ ਪੀਰਾਂ ਦੀ ਮਸਜਿਦ ਕੋਈ ਜਗ੍ਹਾ?
ਮਸਜਿਦ ਮਸਾਦ ਇੱਥੇ ਕੋਈ ਨਹੀਂ।
ਅੱਛਾ।
ਇੱਥੇ ਕਬਰਾਂ ਹੁੰਦੀਆਂ ਸੀ। ਉਹ ਸੜਕ ਦੇ ਪਰਲੇ ਪਾਸੇ ਆੜਾ ਛੱਪੜ ਜਿਹਾ ਨਾ ਸੜਕ ਦੇ, ਉਹਦੇ ਪਰਲੇ ਪਾਸੇ ਜਿਹੜੇ ਪਪੂਲਰ ਲੱਗੇ ਸੀ ਉਹ ਪੈਲੀ 'ਚ।
ਕਿੱਥੇ ਜੀ? ਅੱਛਾ, ਆਹੋ ਆਹੋ ਆਹੋ। ਆਹੋ, ਪਹਿਲਾਂ ਉੱਥੇ ਮੈਂ ਬਹੁਤ ਅੱਜ ਕੱਲ੍ਹ ਸ਼ਮਸ਼ਾਨ ਘਾਟ ਬਣ ਗਿਆ ਉੱਥੇ ਫਿਰ।
ਆਹੋ। ਆਹੋ, ਇਹ ਆ ਨਾ ਉਹ ਭੱਠੇ ਵਾਲਿਆਂ ਨੇ ਲੈ ਲਏ ਸੀ 90 ਸਾਲ ਵਾਸਤੇ ਗਵਰਨਮੈਂਟ ਕੋਲੋਂ ਕਬਰਾਂ।
ਅੱਛਾ। ਅੱਛਾ ਅੱਛਾ, ਮਤਲਬ ਕਿ ਉਹਨੇ ਵਕਫ ਬੋਰਡ ਕੋਲ ਲੈ ਲਿਆ ਹੋਣਾ ਉਹਨਾਂ ਨੇ।
ਉਹਨੇ ਪਪੂਲਰ ਲਾਏ ਵਕਫ ਬੋਰਡ ਕੋਲ।
ਉਹਨਾਂ ਪਾਪੂਲਰ ਸੜਕ ਦੇ ਕੰਢੇ ਤੇ ਹੀ ਆ ਉਹ।
ਸੜਕ ਦੇ ਕੰਢੇ ਤੇ ਹੈ, ਬਿਲਕੁਲ ਨਾਲ ਹੀ।
ਅੱਛਾ ਅੱਛਾ ਅੱਛਾ।
ਛੱਪੜ ਦੇ ਬਿਲਕੁਲ ਸਾਹਮਣੇ।
ਮਤਲਬ ਇੱਥੇ ਕੋਈ ਹੋਰ ਜਿੱਦਾਂ ਉਹ ਮੁਸਲਮਾਨ ਭਾਈਚਾਰੇ ਦਾ ਹੁੰਦਾ ਨਾ, ਦਰਬਾਰ ਹੁੰਦੇ ਆ, ਉਹ ਬਣਾਏ ਦੇ ਉਹਨਾਂ ਜਗ੍ਹਾ ਬਣਾਈਆਂ ਹੁੰਦੀਆਂ।
ਨਹੀਂ, ਉਹ ਜੀ ਜਗ੍ਹਾ ਕੋਈ ਨਹੀਂ ਹੈ ਪਿੰਡ 'ਚ। ਹਾਂ, ਨਾ।
ਅੱਛਾ, ਉਹਨਾਂ ਦੀ ਕੋਈ ਜਗ੍ਹਾ ਨਹੀਂ ਗਈ। ਕੋਈ ਇਹਨਾਂ ਦਾ ਇਹ ਵੀ ਨਹੀਂ ਕਹਿੰਦੇ ਹੁੰਦਾ ਕੋਈ ਇੱਥੇ ਹੋਵੇ ਜਿਸ ਤਰ੍ਹਾਂ ਕਿਤੇ ਕੋਈ ਜਗ੍ਹਾ ਜੁਗਾ ਬਣੀ ਹੈ ਮੁਸਲਮਾਨਾਂ ਦਾ, ਕੋਈ ਮਸਜਿਦ ਜਾਂ ਕੋਈ ਚੀਜ਼ ਨਹੀਂ?
ਇੱਥੇ ਕੋਈ ਨਿਸ਼ਾਨ ਨਹੀਂ। ਇੱਥੇ ਆੜਾ ਗੁਰਦੁਆਰਾ ਨਾ, ਇੱਥੇ ਮਸਜਿਦ ਹੁੰਦੀ ਸੀ।
ਹਾਂ। ਅੱਛਾ ਅੱਛਾ, ਗੁਰਦੁਆਰਾ।
ਇਹ ਢਾਹ ਕੇ ਤੇ ਗੁਰਦੁਆਰਾ ਬਣਾਤਾ ਹੈ।
ਹਾਂ। ਅੱਛਾ ਅੱਛਾ, ਮਤਲਬ ਅੱਛਾ, ਜਿਹੜੀ ਮਸਜਿਦ ਸੀ ਉਹਨੂੰ ਜਿਹੜਾ ਢਾਹ ਕੇ ਤੇ ਗੁਰਦੁਆਰਾ ਬਣਾ ਦਿੱਤਾ ਗਿਆ।
ਇੱਥੇ ਮਸਜਿਦ ਹੁੰਦੀ। ਢਾਹ ਕੇ ਗੁਰਦੁਆਰਾ ਬਣਾਤਾ ਹੈ।
ਠੀਕ ਠੀਕ, ਉਹ ਹੋਰ ਕੋਈ ਨਹੀਂ ਹੈਗਾ?
ਨਾ।
ਉਹ ਤੁਹਾਡੀ 5 ਸਾਲ ਦੀ ਉਮਰ ਜੋ ਤੁਸੀਂ ਆਏ ਉੱਥੋਂ?
ਆਹੋ, ਉਹਨੇ 5 ਸਾਲ ਦਾ।
ਤੁਹਾਡੇ ਤੋਂ ਵੱਡਾ ਕੋਈ ਉਮਰ ਦਾ ਹੈ ਇੱਥੇ ਕੋਈ ਬੰਦਾ?
ਨਾ, ਮੇਰੇ ਤੋਂ ਵੱਡਾ ਇੱਥੇ ਪਿੰਡ 'ਚ ਕੋਈ ਨਹੀਂ ਹੁੰਦਾ।
ਹਾਂਜੀ,
ਨਹੀਂ, ਘੱਟ ਹੀ ਆ ਹੁਣ ਤਕਰੀਬਨ।
ਸਭ ਤੋਂ ਵੱਡੇ ਤੁਸੀਂ ਹੋ,
ਹਾਂ, ਸਭ ਤੋਂ ਵੱਡੇ ਨਹੀਂ ਹੋ ਸਕਦਾ, ਇੱਕ ਦੋ ਸਾਲ ਅੱਗੇ ਪਿੱਛੇ ਵਾਲਾ ਵੀ ਹੋਏ, ਪਰ ਬਹੁਤਾ ਗਿਆਨ ਨਹੀਂ ਹੈ।
ਪਰ ਬਹੁਤਾ ਗਿਆਨ ਨਹੀਂ ਹੈ, ਬਹੁਤਾ ਗਿਆਨ ਨਹੀਂ। ਹੁਣ ਸਾਰੀ ਜਿਹੜੀ ਵਸੋਂ ਸਿੱਖ ਵਸੋਂ ਲਗਭਗ?
ਇੱਥੇ ਸਿੱਖ ਤੇ ਈਸਾਈ।
ਹਾਂ, ਪਰ ਈਸਾਈ ਵੀ ਜਿਹੜੇ ਉਹ ਵੀ ਛੋਟੀ ਉਮਰ ਦੇ ਸਾਰੇ।
ਛੋਟੀ ਉਮਰ ਦੇ ਨੇ।
ਚਲੋ ਚਲੋ।
ਮਤਲਬ ਪੁਰਾਣਾ ਬੰਦਾ ਕੋਈ ਨਹੀਂ ਨਾ, ਮੈਂ ਪੁਰਾਣਾ ਬੰਦਾ ਹੋਏ ਨਾ ਉਹ ਜਾਣ ਦੱਸ ਸਕਦਾ।
ਹਾਂ, ਉਹਨੂੰ ਉਹਨੂੰ।
ਬਜ਼ੁਰਗ ਦੱਸ ਰਹੇ ਵੀ ਇੱਥੇ ਕੋਈ ਇੱਦਾਂ ਦਾ ਕੋਈ ਨਹੀਂ ਹੈਗਾ ਜਿੱਥੋਂ ਪਤਾ ਲੱਗ ਸਕੇ। ਇਹ ਸਾਰਾ ਪਿੰਡ ਵੀ ਨਾ, ਇਹ ਵੀ ਸਾਰਾ ਬਾਹਰੋਂ ਆਏ ਆ, ਬਾਹਰੋਂ ਆਣ ਕੇ ਇੱਥੇ ਬੈਠੇ ਨੇ। ਇਸ ਕਰਕੇ ਇੱਥੇ ਇਹਨਾਂ ਨੂੰ ਕੋਈ ਬਹੁਤਾ ਨਹੀਂ ਗਾ ਪਤਾ ਹੈਗਾ ਇਥੋਂ ਦਾ। ਇਹ ਗੁਰਦੁਆਰਾ ਸਾਹਿਬ ਆ। ਇੱਥੇ ਪਹਿਲਾਂ ਮਸਜਿਦ ਸੀ ਤੇ ਮਸਜਿਦ ਫਿਰ ਉਹਨਾਂ ਨੇ ਰੱਬ ਦਾ ਘਰ ਦੇ ਰੂਪ 'ਚ ਇਹਨੂੰ ਬਦਲ ਦਿੱਤਾ ਆ। ਇਹਨੂੰ ਰੱਬ ਦੇ ਘਰ ਦੇ ਰੂਪ 'ਚ, ਜਿੱਥੋਂ ਉੱਥੋਂ ਖੁਦਾ ਦੇ ਘਰ ਦੀ ਇੱਥੋਂ ਬੰਦਗੀ ਦਾ ਆਵਾਜ਼ ਆਉਂਦੀ ਸੀ, ਰੱਬ ਦੇ ਸੱਚੇ ਦੀ ਆਵਾਜ਼ ਆਉਂਦੀ ਸੀ, ਉੱਥੇ ਇਹਨਾਂ ਨੇ ਫਿਰ ਹੁਣ ਗੁਰਦੁਆਰਾ ਸਾਹਿਬ ਬਣਾ ਕੇ ਇੱਥੇ ਫਿਰ ਇੱਥੇ ਗਿਆ ਵੀ ਇੱਥੋਂ ਰੱਬ ਦਾ ਸੰਦੇਸ਼ ਜਿਹੜਾ, ਸਰਬ ਸਾਂਝੀਵਾਲਤਾ ਦਾ ਸੰਦੇਸ਼ ਜਿਹੜਾ ਉਹ ਜਾਰੀ ਰਹੇਗਾ। ਇਹ ਇਹਨਾਂ ਨੇ ਫਿਰ ਇਹਨੂੰ ਗੁਰਦੁਆਰਾ ਦਾ ਰੂਪ ਦੇ ਦਿੱਤਾ। ਸਾਰਿਆਂ ਸਲਾਹ ਕਰਕੇ ਪਿੰਡ ਵਾਲੇ ਦੱਸੇ ਨੇ ਰੱਬ ਦੇ ਇੱਥੇ। ਇਹ ਪਿੰਡ ਦਾ ਸਰਕਾਰੀ ਐਲੀਮੈਂਟਰੀ ਸਕੂਲ ਹੈਗਾ। ਇਹ ਮਤਲਬ ਜਿਹਨੂੰ 8ਵੀਂ ਤੱਕ ਕਹਿੰਦੇ ਆ, ਇਹ ਸਕੂਲ ਆ ਪਿੰਡ ਦਾ। ਪਿੰਡ ਬੜਾ ਵਧੀਆ ਉਹਦਾ, ਪਿੰਡ ਸਾਫ਼ ਸੁਥਰਾ ਹੈ, ਬੜਾ ਵਧੀਆ ਬਣਿਆ। ਇਹ ਇੱਕ ਕਿੱਥੋਂ ਤੁਹਾਨੂੰ ਪਤਾ ਲੱਗੂਗਾ ਵੀ ਇੱਥੇ ਕੰਡਿਆਲ ਲਿਖਿਆ ਹੈਗਾ। ਇਹ ਕੰਡਿਆਲ ਲਿਖਿਆ ਹੈ, ਠੀਕ ਹੈ ਜੀ। ਇਹ ਸਕੂਲ ਤੇ ਲੱਗਾ ਸੀ ਇੱਥੇ। ਪਿੰਡ ਬਹੁਤ ਵਧੀਆ ਏ, ਬਹੁਤ ਸ਼ਾਨਦਾਰ ਪਿੰਡ ਆ। ਚਾਰ ਚੁਫੇਰੇ ਕੋਠੀਆਂ ਹੀ ਕੋਠੀਆਂ ਨੇ। ਦੱਸ ਰਹੇ ਸਨ ਵੀ ਸਾਰਾ ਪਰਿਵਾਰ ਨਾ ਜਿਹੜੇ ਮੁਸਲਮਾਨ ਭਾਈਚਾਰੇ ਦਾ ਸੰਨ 47 ਤੋਂ ਪਹਿਲਾਂ ਇੱਥੇ ਪਰਿਵਾਰ ਰਹਿੰਦੇ ਸੀਗੇ, ਤੇ ਉਹ ਫਿਰ ਜਦੋਂ ਸੰਨ 47 ਦੀ ਵੰਡ ਵੇਲੇ ਜਾਣ ਤੋਂ ਬਾਅਦ ਇਹ ਸਾਰੇ ਪਿੰਡ ਦੇ ਵਿੱਚ ਆਣ ਕੇ ਬਸ ਉੱਧਰਲੇ ਬੰਨਿਓ, ਪਾਕਿਸਤਾਨ ਵਾਲੇ ਪਾਸਿਓਂ ਆਣ ਕੇ ਸਰਦਾਰ ਲੋਕ ਜਿਹੜੇ ਵਸ ਗਏ ਆ। ਇੱਥੇ ਕੋਈ ਵੀ ਨਿਸ਼ਾਨੀ ਨਹੀਂ ਹੈਗੀ ਮੁਸਲਮਾਨ ਭਾਈਚਾਰੇ ਵੱਲੋਂ। ਜਿਹੜੀ ਹੈਗਾ ਸੀ ਉਹ ਮਸਜਿਦ ਸੀਗੀ, ਉਹ ਰੂਪ ਕਰ ਗਈ, ਗੁਰਦੁਆਰਾ ਧਾਰਨ ਕਰ ਲਿਆ। ਇਹ ਨੈਸ਼ਨਲ ਹਾਈਵੇ ਜਿਹੜਾ ਅੰਮ੍ਰਿਤਸਰ ਪਠਾਨਕੋਟ ਆ ਨਾ, ਇਹ ਪਿੰਡ ਉਹਦੇ ਉੱਤੇ ਆ, ਬਟਾਲੇ ਦੇ ਬਿਲਕੁਲ ਨਾਲ ਲੱਗਦਾ। ਬਟਾਲੇ ਇੱਥੋਂ ਸ਼ੁਰੂ ਹੋ ਜਾਂਦਾ। ਨੈਸ਼ਨਲ ਹਾਈਵੇ ਦੇ ਉੱਪਰ ਹੀ ਆ ਪਿੰਡ ਇਹ। ਹੁਣ ਤਾਂ ਬਹੁਤ ਸੁੰਦਰ ਤੇ ਬੜਾ ਪੜ੍ਹਿਆ ਲਿਖਿਆ ਤੇ ਬੜਾ ਵਧੀਆ ਹੈਗੇ ਨੇ। ਇਹ ਮੇਨ ਇੱਥੇ ਖਿਲਾ ਦੇ, ਥੋੜ੍ਹੇ ਖਿਲਾ ਦੇ, ਥੋੜ੍ਹੇ ਖਿਲਾ ਦੇ। ਇਹ ਮੇਨ ਨੈਸ਼ਨਲ ਹਾਈਵੇ ਆ। ਇੱਕ ਰੁਕ, ਰੁਕ, ਰੁਕ। ਇਹ ਨੈਸ਼ਨਲ ਹਾਈਵੇ ਆ ਅੰਮ੍ਰਿਤਸਰ ਪਠਾਨਕੋਟ ਕੌਮੀ ਮਾਰਗ, ਚਾਰ ਮਾਰਗ, ਚਾਰ ਚਾਰ ਸੜਕ ਰਸਤਾ। ਇਹਦੇ ਉੱਤੇ ਹੀ ਆ ਇਹ ਪਿੰਡ। ਇਹ ਪਿੰਡ ਦਾ ਮੇਨ ਗੇਟ ਹੈਗਾ, ਇਹ ਮੇਨ ਗੇਟ ਹੈਗਾ ਪਿੰਡ ਦਾ।